ਅਗਰ ਨਵਾਂ ਦਿਖਾਣਾ ਸੀਗਾ, ਜੇ ਉਹ ਕਹਿੰਦੇ ਆ ਵੀ ਹੁਣ ਪੰਜਾਬ ਕਿੱਧਰਲੇ ਪਾਸੇ ਲੈ ਕੇ ਚੱਲੇ ਆ, ਉਹਦੇ ਵਿੱਚ ਆਣਾ ਕੀ ਸੀਗਾ? ਫਿਰੋਜ਼ਪੁਰ ਜੇਲ੍ਹ ਦੀ ਬਣਤਰ ਦਿਖਾਣੀ ਸੀ ਜਿਸ ਤੋਂ 43,000 ਟੈਲੀਫੋਨ ਕੀਤੇ ਜਾ ਰਹੇ। ਉਹਦੇ ਵਿੱਚ ਆਣਾ ਸੀਗਾ ਵੀ ਅਸੀਂ ਪੰਜਾਬ ਦੇ ਅੰਦਰ 60 ਐਨਕਾਊਂਟਰ ਕੀਤੇ। ਲੋਕ ਪਰਦਾ ਪਾਉਂਦੇ ਐ। ਪੰਜਾਬ ਦਾ ਅੰਦਰ ਜਿਹੜਾ ਇਤਿਹਾਸ ਹੈ ਐਨਕਾਊਂਟਰਸ ਨੂੰ ਲੈ ਕੇ ਸਾਹਿਬ ਕਿਸੇ ਤੋਂ ਲੁਕਿਆ ਨਹੀਂ। Encounter has a double meaning in Punjab. Punjab ਦੇ ਹਿਰਦੇ ਜਿਹੜੇ ਹੈ ਵਲੂੰਧਰੇ ਪਏ ਐ ਉਸ ਮਸਲੇ ਨਾਲ। ਗੈਂਗਸਟਰ ਤਾਂ ਜਿਹੜੇ ਮਾਰਨ ਵਾਲੇ ਉਹਦਾ ਅੰਦਰ ਬੈਠੇ ਆ, ਜਿਨ੍ਹਾਂ ਨੂੰ ਇਵੈਂਚੁਅਲੀ ਮਰਡਰ ਤੇ ਉਹਨਾਂ ਦੇ ਕੇਸ 'ਚ ਫਾਂਸੀ ਹੋਊਗੀ। ਐਕਸਟਰਾ ਜੁਡੀਸ਼ੀਅਸ ਕਿਲਿੰਗ ਨੂੰ ਲੈ ਕੇ ਪੰਜਾਬ ਦੇ ਅੰਦਰ ਇਸ ਕਿਸਮ ਦੀ ਗੱਲ ਕਰਨਾ, ਇਹ ਪੰਜਾਬੀਅਤ ਨੂੰ ਸਮਝੇ ਨਹੀਂ ਕੇਜਰੀਵਾਲ ਸਾਹਿਬ, ਕਿਉਂਕਿ ਮੈਂ ਪਹਿਲੇ ਦਿਨ ਹੀ ਆਹੀ ਪਾਇਆ ਸੀ, ਕੇਜਰੀਵਾਲ ਸਾਹਿਬ is not a Punjabi. ਇੱਕ ਪੰਜਾਬੀ ਹੀ ਪੰਜਾਬੀ ਦੀ ਭਾਵਨਾ ਨੂੰ ਸਮਝ ਸਕਦਾ ਹੈ। ਤੁਸੀਂ ਇੱਕ ਜਿਹਦਾ ਉਹ ਜਿਹੜੀ ਛੋਲੇ ਵਾਲੀ ਟੰਕੀ ਬਣਾ ਦੇਣੀ ਸੀ, ਉੱਥੇ ਉਹ ਚੜ੍ਹੇ ਬੈਠੇ ਸੀ, ਇੱਥੇ ਵਿਚਾਰੇ ਟੀਚਰ ਚੜ੍ਹੇ ਬੈਠੇ। ਕਿਸਾਨਾਂ ਦੀ ਕੀ ਬਣਾਉਣਗੇ? ਕਿਸਾਨਾਂ ਦੀ ਬਣਾਉਣਾ ਸੀ ਕਿਸੇ ਨਾਲ, ਹਰੇਕ ਚੌਂਕ ਤੇ ਧਰਨੇ ਤੇ ਬੈਠੇ ਆ। ਸੋ ਉਸ ਚੱਕਰ 'ਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਝਾਂਕੀ ਬਣਾ ਰਹੇ ਸੀਗੇ। ਝਾਂਕੀ ਨਹੀਂ ਕੱਢਣੀ, ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ। ਇਹਨਾਂ ਨੇ ਆਪਣੀ ਫੋਟੋਆਂ ਲਾ ਕੇ ਪੰਜਾਬ ਦਾ ਜਲੂਸ ਕੱਢਣ ਦਾ ਜਿਹੜਾ ਕੋਝਾ ਯਤਨ ਕੀਤਾ ਸੀ, ਉਹ ਰੋਕਿਆ ਗਿਆ।